ਲਓ ਵੀ ਤੀਹ ਰੁਪਏ ਗੋਭੀ ਹੋ ਗਈ, ਜੱਟ ਮੱਛਰਿਆ ਫਿਰਦਾ, ਤੀਹ ਰੁਪਏ ਗੋਭੀ ਹੋ ਗਈ। ਕੀ ਭਾਲਦਾ ਮਿੱਤਰਾ, ਕੀ ਭਾਲੀ ਜਾਂਦਾ ਤੂੰ?
ਹੁਣ ਹੁਣ ਤਾਂ ਹੁਣ ਤਾਂ ਪੱਤੇ ਲੋਡ ਕਰਕੇ ਰੱਖਦਾ ਕਿਤੇ ਖਰਾਬ ਨਾ ਹੋ ਜਾਣ।
ਗੋਭੀ ਨੂੰ ਜੱਫੀਆਂ ਕਾਹਤੋਂ ਪਾਈ ਜਾਂਦਾ? ਅੱਛਾ, ਇਹ ਤੂੰ ਇੱਥੇ ਹੀ ਬੈਠਾ, ਦੁਪਹਿਰਾ ਹੋਇਆ ਪਿਆ, ਸਿਖਰ ਦੁਪਹਿਰਾ, ਸਿਰ ਤੇ ਸੂਰਜ ਆ, ਇੱਥੇ ਸੱਜਣਾ ਕੀ ਕਰਦਾ?
ਇੱਕ ਇਹ ਫੁੱਲਾਂ ਦੀ ਰਾਖੀ ਭਰਾਵਾ, ਇੱਕ ਫੁੱਲ ਵੀ ਕੋਈ ਤੋੜ ਕੇ ਲੈ ਗਿਆ ਪੰਜਾਹ ਰੁਪਈਆਂ ਦਾ।
ਪਹਿਲਾਂ ਤਾਂ ਤੂੰ ਦਸ ਦਿਨ ਪਹਿਲਾਂ ਤਾਂ ਘਰੋਂ ਵੀ ਨਹੀਂ ਉੱਠਦਾ ਸੀ, ਕਹਿੰਦੇ ਵੀ ਛੱਡ ਪਰਾਂ ਯਾਰ।
ਉਦੋਂ ਦੋ ਰੁਪਏ ਸੀ ਨਾ, ਉਦੋਂ ਪੱਲੇ ਪੈਂਦੀ ਸੀ, ਹੁਣ ਕੱਲ ਦੀ ਤੇਜ਼ ਹੋ ਗਈ।
ਹੁਣ ਕੱਲ ਦੀ ਤੇਜ਼ ਹੋ ਗਈ। ਹੁਣ ਇਹ ਚ ਕੀ ਆ?
ਹਾਂ ਆਵੇ ਇਹ ਜਿਹਦਾ ਆਵੇ ਨਿੱਕੇ ਨਿੱਕੇ ਜਿਹਾ ਸਿਆਉਣਾ ਆਵੇ ਖਰਾਬ ਕਰਤਾ ਨਾ।
ਆਏ ਹਾਏ, ਸਿਆਉਣਾ, ਉਹ ਸਿਆਉਣਾ ਗੋਭੀ ਬਣ ਗਈ। ਆਇਆ ਜੱਟਾ ਮਾੜਿਆ, ਆਪਾਂ ਗੱਲ ਕਰ ਲਈਏ ਪੰਜ ਮਿੰਟ। ਤੇ ਹੁਣ ਫਿਰ ਉਹਦੇ ਤਾਂ ਤੂੰ ਕਹਿੰਦਾ ਸੀ, ਉਹਦੇ ਤਾਂ ਮੈਨੂੰ ਵੀ ਤੋੜਤੇ ਸੀ, ਗੱਡੀ ਭਰਤੀ ਸੀ, ਕਹਿੰਦਾ ਰਿਸ਼ਤੇਦਾਰਾਂ ਤੂੰ ਚੱਲ ਲੈ ਜਾ, ਤੇ ਅੱਜ ਮੈਨੂੰ ਦੇ ਦੇਗਾ ਖੁੱਬ?
ਉਹ ਇਹ ਫਿਰ ਇਹ ਕੱਚੇ ਸੌਦੇ ਅੱਜ ਨਹੀਂ ਬਈ, ਅੱਜ ਤਾਂ ਨਹੀਂ ਦਿੰਦਾ ਯਾਰ।
ਅੱਜ ਨਹੀਂ ਦਿੰਦਾ ਯਾਰ।
ਨਾ ਨਾ, ਜਾਂ ਤੋਲ ਕੇ ਦਊ।
ਯਾਰ ਬਈ ਅੱਡ ਹੋਣ ਵਾਲੀਆਂ ਗੱਲਾਂ ਕਰਦਾ, ਭੂਆ ਦਾ ਮੁੰਡਾ ਕੰਜਰਾ ਐ।
ਨਹੀਂ ਨਹੀਂ, ਤਿੰਨ ਰੁਪਏ ਕੁਇੰਟਲ ਪੱਤੇ ਲੈ ਜਾਂਦੇ ਹੁਣ ਤਾਂ। ਅੱਗੇ ਤਿੰਨ ਰੁਪਏ ਗੋਭੀ ਨਹੀਂ ਪੁੱਛਦਾ ਕੋਈ।
ਪੱਕੀ ਗੱਲ ਹੈ ਯਾਰ, ਨਾਲੇ ਕਹੀ ਜਾਂਦੇ ਐਵੇਂ ਮਰੀ ਜਾਂਦੇ ਤੁਸੀਂ।
ਹਾਂ
ਮੈਨੂੰ ਅੱਜ ਐਂ ਦੱਸ ਗੁਰਵਿੰਦਰ, ਮੰਦੇ 'ਚ ਵੀ ਜਾ ਵੜਦਾ ਬੰਦਾ, ਚੰਗੇ 'ਚ ਵੀ ਜਾ ਵੜਦਾ, ਦਿਨ ਫੇਰ ਬਦਲ ਹੁੰਦੀ ਰਹਿੰਦੀ ਆ।
ਹਾਂ, ਚੰਗੇ 'ਚ ਵੀ ਜਾ ਵੜਦਾ। ਇਹਦਾ ਕੱਚੇ ਸੌਦੇ ਆ ਬਈ, ਪਤਾ ਨਹੀਂ ਕਿਹੜੇ ਵੇਲੇ ਕੀ ਹੋਣਾ ਕਈ।
ਕੱਚੇ ਸੌਦੇ ਆ। ਆ ਸਿਉਣਾ ਫੇਰ ਬਣ ਗਈ ਅੱਜ।
ਹਾਂ ਕਈ ਵਾਰੀ ਹੁਣ ਤਾਂ ਦਾਗ ਆ ਨਾ ਜਿਵੇਂ ਆਹ ਸੁੰਡੀ ਦਾ, ਇਹ ਵੀ ਨਹੀਂ ਕੋਈ ਪੁੱਛਦਾ।
ਹਾਂ ਹਾਂ, ਅੱਛਾ, ਇਹ ਵੀ ਨਹੀਂ ਪੁੱਛਦਾ।
ਅੱਗੇ ਫੁੱਲ ਨੂੰ ਐਂ ਕਰੀ ਜਾਂਦੇ ਸੀ ਯਾਰ ਪੀਲੀ ਆ ਲੈਣੀ ਨਹੀਂ।
ਹੁਣ ਚਿੱਟੇ ਆਂਡੇ
ਨਾ ਨਾ, ਹੁਣ ਤਾਂ ਕਹਿੰਦੇ ਬਈ ਚਾਰ ਲਿਫਾਫੇ ਰੱਖ ਦੀ ਪਹਿਲਾਂ ਹੀ।
ਪਹਿਲਾਂ।
ਹਾਂ
ਲਓ ਵੀ ਦੋਸਤੋ, ਆਹ ਬਈ ਗੱਲ ਹੈਗੀ ਆ, ਗੋਭੀ ਦੀ ਪੈ ਗਈ ਕਦਰ।
ਹੂੰ
ਤੇ ਮੈਨੂੰ ਲੱਗਦਾ ਸੱਜਣਾ ਅੱਜ ਪਾਣੀ ਤੂੰ ਲਾਏਗਾ,
ਪਾਣੀ ਅੱਜ ਲਾਉਣੇ ਤਾਂ ਇਹਦਾ ਵੱਢ ਕੇ ਅੱਜ ਪਾਣੀ ਲਾ ਦੇਣਾ।
ਅੱਜ ਲਾ ਦੇਗਾ ਪਾਣੀ?
ਹਾਂ ਅੱਜ ਪਾਣੀ ਲਾ ਦੇਣਾ ਵੱਢ ਕੇ।
ਠੀਕ ਹੈ। ਆ ਵੇਖ ਵੇਖ ਇੱਧਰ ਆਏ ਆ ਬਾਈ, ਜਿਹਨੇ ਮਿਹਨਤ ਕਰਨੀ ਆ।
ਆ
ਇਹ ਬੰਦਾ ਹੈਗਾ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ, ਤੇ ਇਹ ਉਹ ਬੰਦਾ ਜਿਹੜਾ ਤੱਕੜੀ ਵੱਟੇ ਆਪ ਚੱਕ ਲੈਂਦਾ, ਕਹਿੰਦਾ ਵੀ ਮੈਨੂੰ ਕੋਈ ਸ਼ਰਮ ਨਹੀਂ
ਹੂੰ ਬਈ ਆਪਾਂ ਸਬਜ਼ੀ ਆਪਦੀ ਕਦੇ ਵਾਹੀ ਨਹੀਂ। ਆ ਉਹ ਕਹਿੰਦੇ ਹੁੰਦੇ ਦੋ ਤਿੰਨ ਮਹੀਨੇ ਪਹਿਲਾਂ ਜਿਹੜੀ ਪੋਹ ਵਾਲੀ ਗੋਭੀ ਸੀ, ਦੋ ਰੁਪਏ ਵੀ ਕੋਈ ਮੰਡੀ 'ਚ ਪੁੱਛਦਾ ਨਹੀਂ ਸੀਗਾ।
ਜਮਾਂ ਹੀ। ਹਾਂ, ਉਦੋਂ ਸਾਰਿਆਂ ਨੇ ਵਾਹਤੀ ਸੀ।
ਜੇ ਕੋਈ ਪੰਜਾਹ ਲਿਫਾਫੇ ਲੈ ਕੇ ਜਾਂਦੇ ਸੀ, ਦਸ ਹੀ ਵਿਕਦੇ ਸੀ।
ਹਾਂ, ਹੂੰ, ਦਸ ਟੋਟਲ
ਉਦੋਂ ਵੀ ਮੈਂ ਸਾਰੀ ਵੇਚੀ ਹੈ, ਉਹ ਨਾਲ ਦਸ ਰੁਪਏ, ਦੋ ਰੁਪਈਆਂ ਦੇ ਵਿੱਚ ਵੀ ਦਸ ਰੁਪਏ ਵੇਚੇ ਵਾਹ ਤੀ ਲੋਕਾਂ ਨੇ।
ਜਿਹੜੇ ਜਿਹੜੇ ਹਥਿਆਰ ਸੱਟ ਕੇ ਕਹਿੰਦੇ ਵੀ ਯਾਰ ਨਹੀਂ ਵਾਹਤੀ ਸੀ ਲੋਕਾਂ ਨੇ।
ਹਾਂ ਬਈ
ਗੁਰਿੰਦਰ, ਕੀ ਕਾਰਨ ਕੀ ਆ ਬਈ? ਜੇ ਪਹਿਲਾਂ ਤਾਂ ਆਏ ਆ ਹੁਣ ਗੱਲ, ਹੁਣ ਕਈ ਕਹਿੰਦੇ ਯਾਰ ਹੁੰਦੇ ਹੀ ਨਹੀਂ ਸਾਡੇ ਤਾਂ ਬਈ ਫੁੱਲ ਵੀ ਐਡੇ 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 ਬਣ ਕੇ ਖੜ ਜਾਂਦੇ ਆ।
ਹਾਂ, ਇਹ ਐਂ ਹੁੰਦਾ ਬਈ ਜਿਹੜੀ ਗਰਮੀ ਵਾਲਾ ਹੁੰਦਾ, ਗਰਮੀ ਵਾਲਾ ਬੂਟਾ ਤਾਂ ਨਿਕਲਦਾ ਹੁੰਦਾ ਵੀਹ ਪਰਸੈਂਟ ਛਾਂਟ ਨਿਕਲਦੀ ਨਿਕਲਦੀ ਹੈਗਾ।
ਹੂੰ,
ਗਰਮੀ ਬਹੁਤ ਜ਼ਿਆਦਾ, ਜਿਹੜਾ ਬੂਟਾ ਜਿਹੜਾ ਬੂਟਾ ਡਾਊਨ ਰਹਿ ਗਿਆ ਉਹਨੇ ਨਿਸਰਨਾ ਹੀ ਨਿਸਰਨਾ।
ਗਰਮੀ ਜ਼ਿਆਦੇ ਪੈ ਗਈ, ਨਿਸਰਨਾ ਹੀ ਨਿਸਰਨਾ,
ਜਦੋਂ ਸਿਆਲ ਵਾਲੀ ਇਹ ਕੰਮ ਕਰਦੀ ਹੈ ਫਿਰ ਬੀਜ ਨੁਕਸ ਹੁੰਦਾ।
ਫਿਰ ਬੀਜ ਨੁਕਸ ਆ।
ਹਾਂ ਫਿਰ ਬੀਜ ਨੁਕਸ
ਇੱਕ ਇਹ ਵੀ ਨੁਕਸ ਪੈ ਜਾਂਦਾ, ਜਿਵੇਂ ਵੀ ਕਹਿੰਦੇ ਗਾਂ ਦੁਕਾਨ ਵਾਲਿਆਂ ਨੂੰ ਲਾਂਭਾ ਦੇਣ ਲੱਗ ਜਾਂਦੇ ਆ, ਵੀ ਬੇਟਾਈਮਾਂ ਲਾ ਲੈਂਦੇ ਆ ਲਿਆ ਕੇ।
ਨਹੀਂ। ਹਾਂ ਬਈ ਆਹ ਹੁਣ ਆਹ ਜਿਹੜੀ ਆ ਮੈਂ ਵੈਰਾਈਟੀ ਲਈ, ਇਹ ਜਨਵਰੀ ਦੀ ਵੈਰਾਈਟੀ ਆ, ਇਹ ਸੱਠ ਇੱਕੀ ਵੈਰਾਈਟੀ ਆ ਸੈਮੀਨਸ ਦੀ।
ਇਹ ਕਿਹੜੀ ਕਿਹੜਾ ਨਸਲ ਕਿਹੜੀ ਹੈ? ਸੱਠ ਕੀ ਵੈਰਾਈਟੀ ਹੈ। ਹਾਂ, ਜਨਵਰੀ ਚ,
ਇਹ ਜਨਵਰੀ ਚ ਵਾਹਣ ਚ ਲੱਗਦੀ ਆ, ਤੇ ਪਰ ਮੈਂ ਫਰਵਰੀ ਦੇ ਲਾਸਟ ਚ ਲਾਈ ਸੀ ਵਾਹਣ ਚ, ਕਿਉਂਕਿ ਦੁਕਾਨਦਾਰ ਦਾ ਜਿਹੜੀ ਰਿਕੁਆਇਰਮੈਂਟ ਸੀਗੀ ਉਹ ਜਨਵਰੀ ਤੋਂ ਪਹਿਲਾਂ ਦੀ ਸੀ ਵੀ ਪਹਿਲਾਂ ਤੁਸੀਂ ਟ੍ਰਾਂਸਪਲਾਂਟ ਕਰੋਗੇ ਸਾਡੀ
ਠੀਕ ਹੈ, ਪਹਿਲਾਂ ਦੀ ਸੀ। ਜੇ ਆਪਾਂ ਦੁਕਾਨਦਾਰ ਦੇ ਉਲਟ ਹੋ ਕੇ ਚੱਲਾਂਗੇ ਤਾਂ ਆਪਣਾ ਉਹ ਆਪਦੀ ਜ਼ਿੰਮੇਵਾਰੀ ਆ।
ਆਪਦੀ ਜ਼ਿੰਮੇਵਾਰੀ ਹੈ। ਹਾਂ ਮੈਂ ਦੁਕਾਨਦਾਰ ਦੀ ਜਿਹੜੀ ਸੀਗੀ ਇਹਦੀ ਬਈ, ਉਹ ਕਹਿੰਦਾ ਤੂੰ ਜਨਵਰੀ ਇੱਕ ਦੋ ਤਿੰਨ ਜਨਵਰੀ ਤੱਕ ਟ੍ਰਾਂਸਪਲਾਂਟ ਕਰੇਗਾ ਵਾਹਣ ਦੇ ਵਿੱਚ, ਸਾਡੀ ਜ਼ਿੰਮੇਵਾਰੀ ਹੈ।
ਹੂੰ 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 ਤੇਰੀ ਜ਼ਿੰਮੇਵਾਰੀ ਹੈ।
ਉਸ ਤੋਂ ਬਾਅਦ ਬੀ ਤੇਰਾ ਮੈਂ ਘਰੇ ਲਿਆ ਕੇ ਰੱਖੀ ਰੱਖਿਆ। ਜਨਵਰੀ ਦੇ ਵਿੱਚ ਮੈਂ ਪਨੀਰੀ ਬੀਜੀ, ਫਰਵਰੀ ਪੰਦਰਾਂ ਸੋਲਾਂ ਫਰਵਰੀ ਨੂੰ ਮੈਂ ਇਹ ਟ੍ਰਾਂਸਪਲਾਂਟ ਕਰੀ ਸੀਗੀ।
ਹੂੰ, ਟ੍ਰਾਂਸਪਲਾਂਟ ਕਰ।
ਉਹ ਦੁਕਾਨਦਾਰ ਦਾ ਤਾਂ ਰੋਲ ਹੀ ਨਹੀਂ ਰਹਿ ਗਿਆ।
ਠੀਕ। ਇਹ ਕਿੰਨਾ ਵਾਹਣਾ ਗੁਰਵਿੰਦਰ ਹੁਣ?
ਇਹ ਕਿੱਲਾ ਬਈ।
ਕਿੱਲਾ ਪੂਰਾ ਯਾਰ, ਕਿੱਲਾ ਪੂਰਾ ਹਨਾ।
ਹਾਂ,
ਚੱਲ ਹੁਣ ਪੰਜ ਸਕਾਈ ਇਹ ਕਾਹਤੋਂ ਬੈਠਾ ਗੁਰਵਿੰਦਰ?
ਇਹ ਅੱਜ ਲਾਵਾਂਗੇ ਪਾਣੀ।
ਅੱਜ ਲਾਏਗਾ ਪਾਣੀ, ਔੜ ਆਈ ਪਈ ਆ ਥੋੜੀ ਹਨਾ, ਲਾਈਟ ਦੀ ਪ੍ਰੋਬਲਮ ਆਉਂਦੀ ਆ।
ਹਾਂ, ਵੱਢ ਕੇ ਨਾ। ਹਾਂ, ਲਾਈਟ ਦੀ ਪ੍ਰੋਬਲਮ ਹੁਣ ਸਾਡੇ ਕੱਲ੍ਹ ਆਉਣ ਲੱਗੀ ਆ।
ਠੀਕ ਆ, ਜਨਰੇਟਰ ਨਾਲ ਫੀਟਰ ਨਾਲ ਲਾ ਦੇਣਾ, ਇੰਜਨ ਲੱਗਿਆ ਵਾ।
ਨਹੀਂ, ਇੰਜਨ ਲੱਗਾ ਹੋਵੇ। ਹਾਂ, ਉਹਦਾ ਪਾਣੀ ਥੋੜ੍ਹਾ ਜਿਹਾ ਮਾੜਾ।
ਤੇ ਗੁਰਵਿੰਦਰ ਕਿੰਨੇ ਦੀ ਜੇ ਅੰਦਾਜ਼ਾ, ਚੱਲ ਆਪਾਂ ਉਸ ਤੋਂ ਦੇਖ ਕੇ ਝਾੜ ਕਿੰਨਾ ਇਹ ਚੋਂ ਨਿਕਲਿਆ ਉਹ ਕਿੱਲੇ ਚੋਂ, ਤੇ ਕਿੰਨੇ ਕੁ ਦੀ ਸੇਲ ਕਰ ਲਿਓ ਜਿਹੜਾ ਰੇਟ ਪਹਿਲਾਂ ਸੀ ਤੇ ਹੁਣ ਜਿਵੇਂ ਤੂੰ ਕਹਿੰਦਾ ਤੀਹ ਰੁਪਏ, ਹੁਣ ਤਾਂ ਸਿਆਉਣਾ
ਇਹਦੇ ਚ ਬਈ ਐਂ ਆ ਹਨਾ, ਝਾੜ ਤਾਂ ਨਿਕਲਦਾ ਗਰਮੀ ਵਾਲੀ ਗੋਭੀ ਦਾ ਸੱਤਰ ਕੁ ਕੁਇੰਟਲ, ਵੱਧ ਤੋਂ ਅੱਸੀ ਨਿਕਲੇ, ਸੱਠ ਨਿਕਲ ਜੂ।
ਸੱਤਰ ਕੁਇੰਟਲ। ਹੂੰ
ਬੰਦੇ ਦੀ ਸੇਵਾ ਦੇ ਨਾਲ ਝਾੜ ਜਿਹੜਾ ਵਾਧਾ ਘਟਦਾ ਰਹਿੰਦਾ।
ਹਾਂ, ਉਹ ਤਾਂ ਮਿਹਨਤ ਤੇ ਆ ਹਨਾ। ਹੂੰ
ਹਾਂ, ਤੇ ਜਿਹੜਾ ਰੇਟ ਦਾ ਕੱਚਾ ਸੌਦਾ ਬਈ, ਜੇ ਤਿੰਨ ਰੁਪਏ ਦੇ ਹਿਸਾਬ ਲਾਵਾਂਗੇ ਤਾਂ ਵੀਹ ਤੀਹ ਹਜ਼ਾਰ ਦੀ ਨਿਬੜਦੀ ਹੈ, ਤੇ ਜੇ ਰੇਟ ਵਧੀਆ ਆ ਜੇ ਤਾਂ ਪਾਉ ਵਾਰਾਂ ਹੀ ਕਰ ਦਿੰਦੀ ਹੈ।
ਵੀਹ ਤੀਹ ਹਜ਼ਾਰ ਤੇ ਨਿਬੜਦੀ ਆ।
ਜਿਵੇਂ ਹੁਣ ਤੀਹ ਰੁਪਏ ਅਠਾਈ ਰੁਪਏ ਕੱਲ੍ਹ ਕੱਲ੍ਹ ਹੀ ਰੇਟ ਚੜਿਆ ਬਈ, ਕੱਲ੍ਹ ਦਾ ਰੇਟ ਚੜ੍ਹ ਜੇ ਐਂ ਰੇਟ ਚੜਿਆ ਫਿਰ ਤਾਂ ਇਹ ਸਿਉਣਾ ਹੀ ਆ ਬਈ, ਫਿਰ ਤਾਂ ਸਿਉਣਾ।
ਹੁਣ ਤਾਂ ਪੂਰਾ ਕੱਲ ਰੇਟ ਚੜਿਆ, ਜੇ ਐਂ ਰਹਿ ਗਿਆ ਹਫ਼ਤਾ ਕੁ ਸਿਆਉਣਾ ਹੀ ਆ ਵੀ ਉਤਾਰ ਚੜਾਅ ਆਉਂਦੇ ਰਹਿੰਦੇ ਆ ਇਹਦਾ ਕੋਈ।
ਹਾਂ, ਹੁਣ ਅੱਜ ਅਸੀਂ ਕੱਦੂ ਸੁਬਾਹ ਵੇਚ ਕੇ ਆਏ ਆ ਬਈ।
ਹੂੰ
ਪਹਿਲਾਂ ਅਸੀਂ ਸਾਰੇ ਸੋਲਾਂ ਦੇ ਸੋਲਾਂ ਕਰੇਟ ਅਠਾਈ ਰੁਪਏ ਚਕਾ ਤੇ ਬਾਅਦ ਚਾਲੀ ਰੁਪਏ ਵੇਚ ਗਏ।
ਕੱਦੂ ਅੱਛਾ, ਹੁਣ ਉਹ ਤੇਜ਼ ਹੋ ਗਏ।
ਹਾਂ, ਪੰਜਾਂ ਮਿੰਟਾਂ ਬਾਅਦ ਹੀ। ਹਾਂ, ਹੁਣ ਅੱਜ ਅੱਜ ਅਸੀਂ
ਉਹ ਇੱਕ ਗੱਲ ਆ ਵੀ ਕਹਿੰਦੇ ਹੁੰਦੇ ਕੱਦੂ ਤੇ ਗੋਭੀ ਬਾਅਦ ਚ ਹੀ ਤੇਜ਼ ਹੁੰਦੀ ਹੁੰਦੀ ਹੈ ਨਾ, ਇਹ ਸਿਆਉਣਾ ਬਣ ਜਾਂਦੀ ਜਦੋਂ ਲੋਕ ਥੱਕ ਹਾਰ ਕੇ ਛੱਡ ਦਿੰਦੇ ਆ ਹੌਸਲਾ।
ਬਾਅਦ ਚ ਤੇਜ਼ ਹੁੰਦੀ ਇਹ ਤਾਂ। ਹਾਂ, ਛੱਡ ਦਿੰਦੇ ਆ।
ਹੌਸਲਾ ਨਾ ਛੱਡੋ, ਤੁਸੀਂ ਇਹੀ ਕਹਿਣਾ।
ਹੌਸਲਾ ਛੱਡਣ ਦਾ ਕਾਰਨ ਇਹੀ ਆ ਬਈ, ਜਿਹੜੀ ਗਰਮੀ ਵਾਲੀ ਗੋਭੀ ਵੀ ਲੋਕਾਂ ਨੇ ਵੱਲ ਆਈ ਸੀਗੀ, ਉਹ ਪਹਿਲਾਂ ਮੰਦਾ ਹੀ ਸੀਗਾ, ਕਿਉਂਕਿ ਗਰਮੀ ਵਾਲੀ ਗੋਭੀ ਇੱਕ ਤਾਂ ਝਾੜ ਘੱਟ ਹੁੰਦਾ, ਇੱਕ ਮੰਦਾ ਪੈ ਜੇ, ਤੇ ਲੋਕਾਂ ਨੇ ਉਵੇਂ ਹੀ ਖੜੀ ਪੀਲੀ ਪੈ ਗਈ, ਨਿੱਸਰ ਗਈ, ਵੱਢੀ ਨਹੀਂ, ਕਿਉਂਕਿ ਲੇਬਰ ਪੈਂਦੀ ਸੀਗੀ।
ਹੂੰ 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 ਝਾੜ ਘੱਟ ਹੁੰਦਾ। ਹੂੰ ਪੀਲੀ ਲੇਬਰ ਪੈ ਗਈ।
ਜਿਹੜੇ ਲੱਗੇ ਰਹੇ ਲੱਗੇ ਰਹੇ। ਤੇ ਹੁਣ ਜਿਵੇਂ ਮਤਲਬ ਮੇਰਾ ਆਹ ਅਲਾਟ ਆ ਬਈ, ਇਹਦੇ ਵਿੱਚੋਂ ਮੈਂ ਸੱਤਰ ਪਰਸੈਂਟ ਵਿੱਚ ਹੀ ਬੈਠਾ ਮੰਦੇ ਦੇ ਵਿੱਚ।
ਹੂੰ ਹੂੰ ਮੰਦੇ ਦੇ ਵਿੱਚ
ਹੁਣ ਆਹ ਰਹਿ ਗਈ ਵੀਹ ਤੀਹ ਪਰਸੈਂਟ ਦੋ ਤਿੰਨ ਕੁ ਗੇੜਿਆਂ ਦੀ, ਇਹ ਚੰਗੇ ਚਾਹੀਏ।
ਪੂਰਾ ਕਰ ਜੂ, ਬਰਾਬਰ ਜੇ ਆ ਜਾਊਗਾ, ਬਰਾਬਰ ਜੇ।
ਹਾਂ, ਬਰਾਬਰ ਜੀ ਅੱਜ ਤੋਲਣਾ ਸਹੀ ਹੋ ਜੂਗੀ।
ਲਓ ਵੀ ਮੇਨ ਗੱਲ ਗੁਰਵਿੰਦਰ ਦੀ ਕਹਿਣ ਦੀ ਇਹ ਹੈ ਵੀ ਜੇ ਸਬਜ਼ੀ ਦਾ ਕੰਮ ਕਰਨਾ, ਹੌਸਲਾ ਨਹੀਂ ਛੱਡਣਾ। ਆਲੂ ਵਾਲੀ ਗੱਲ ਹੈ, ਜੇ ਤਾਂ ਇਹ ਸਾਲ ਲਾਈ ਜਾਓਗੇ ਤਾਂ ਬਾਈ ਜੀ ਪੂਰਾ ਪੈ ਜਾਂਦਾ, ਸੱਚ ਕਈ ਵਾਰੀ ਘੱਟ ਤੇ ਕਈ ਵਾਰੀ ਪਾਉ ਬਾਰਾਂ ਹਨਾ।
ਆਲੂ ਵਾਲੀ ਗੱਲ ਆ। ਹਾਂ, ਬਾਕੀ ਇਹਦਾ ਬਈ ਰਾਹ ਪਏ ਤੋਂ ਜਾਣਗੇ। ਹੁਣ ਮੰਨ ਲਾ ਮੈਂ ਤੁਹਾਨੂੰ ਕਹਿ ਦਿੰਦਾ ਇਹ ਮੇਰੀ ਛੇ ਲੱਖ ਰੁਪਏ ਦੀ ਗੋਭੀ ਹੈ, ਫੇਸਬੁੱਕ ਵਿਦਵਾਨ ਕਹਿਣਗੇ ਯਾਰ ਛੇ ਦੀ ਕਿਵੇਂ ਹੋ ਗਈ।
ਹਾਂ ਹਾਂ, ਵਿਦਵਾਨ ਕਹਿਣਗੇ ਛੇ ਦੀ ਕਿਵੇਂ ਹੋ ਗਈ,
ਜੇ ਮੈਂ ਕਹਿ ਤਾ ਇਹ ਵੀਹ ਹਜ਼ਾਰ ਦੀ ਆ, ਆਖਣਗੇ ਫਿਰ ਤੂੰ ਕਿਉਂ ਲੱਗਿਆ ਪਿਆ।
ਕਿਉਂ ਲੱਗਿਆ ਪਿਆ।
ਇਹ ਤਾਂ ਵਿੱਚ ਵੜ ਕੇ ਹੀ ਪਤਾ ਲੱਗਦਾ।
ਉਹੀ ਗੱਲ ਆ ਵੀ ਬਾਈ ਤਾਂ ਠਾਂ ਹੁੰਦਾ ਰਹਿੰਦਾ। ਗੁਰਵਿੰਦਰ ਦੀ ਗੱਲ ਸਹੀ ਆ, ਢਾਈ ਲੱਖ ਦੀ ਵੀ ਵੇਚੀ ਆ ਤੇ ਵੀਹ ਹਜ਼ਾਰ ਦੀ ਵੀ ਵੇਚੀ ਆ।
ਹਾਂ, ਤੇ ਵੀਹ ਹਜ਼ਾਰ ਦੀ ਵੀ। ਹਾਂ,
ਲਓ ਵੀ ਬਾਕੀ ਤੁਸੀਂ ਆਪ ਵੇਖਣਾ, ਜਿਹੜੇ ਗੋਭੀ ਬੀਜਦੇ ਆ, ਕਰਦੇ ਆ ਹਨਾ, ਕੱਦੂ ਲਾਉਂਦੇ ਆ, ਸਬਜ਼ੀ ਵਾਲੇ ਵੀਰਾਂ ਵਾਸਤੇ ਵੀਡੀਓ ਆਪਣੀ ਹੈਗੀ ਆ।
ਹੂੰ, ਉਹ ਉਹਦੇ ਲਈ ਗੱਲ ਬਈ ਛੇ ਢਾਈ ਲੱਖ ਦੀ ਵਿੱਚ ਵੀਹ ਹਜ਼ਾਰ ਦੀ ਵਿੱਚ, ਪਰ ਵਾਹੀ ਨਹੀਂ।
ਤੇ
ਹਾਂ, ਵਾਹੀ ਨਹੀਂ।
ਵਾਈ ਨਹੀਂ ਲੈ ਯਾਰ ਵੀ ਪੈਸੇ ਆਂਦਾ ਵੀ ਜਿਹੜਾ ਬੀਜ ਆ ਪੈਸਿਆਂ ਦਾ ਲਾਇਆ ਸੀ, ਪਨੀਰੀ ਲਿਆਂਦੀ ਸੀ ਹਨਾ, ਤੇ ਬਾਈ ਉਦੋਂ ਬਾਅਦ ਬਾਈ ਪੈਸੇ ਵਟਾਂਗੇ, ਕਿਉਂ ਬਾਈ ਹਨਾ, ਭਾਵੇਂ ਘੱਟ ਵੱਧ ਵਟਾਂਗੇ।
ਹਾਂ ਹਾਂ ਹਾਂ, ਕਿਉਂ ਬਾਈ ਗਏ। ਹਾਂ ਬਈ, ਬਾਕੀ ਬਈ ਉਹ ਜਿਵੇਂ ਹੁਣ ਰੌਲਾ ਨਹੀਂ ਪਿਆ ਪਿਆ ਐਮਾਜ਼ੋਨ ਤੇ ਕਣਕ ਵਿਕੀ ਜਾਂਦੀ ਸੌ ਰੁਪਏ ਕਿਲੋ, ਤੇ ਆਪਣੇ ਜ਼ਿਮੀਂਦਾਰ ਭਰਾ ਰੌਲਾ ਪਾਈ ਜਾਂਦੇ, ਉਹ ਤਾਂ ਸੌ ਵੇਚ ਜਾਂਦੇ, ਸਾਡੀ ਪੱਚੀ ਵਿਕਦੀ ਹੈ।
ਤੇ ਠੀਕ ਆ ਬਾਈ ਗੁਰਵਿੰਦਰ। ਹੂੰ ਹਾਂ
ਤੇ ਆਪਾਂ ਜੋ ਐਮਾਜ਼ੋਨ ਤੇ ਆਈਡੀ ਬਣਾਓ, ਐਮਾਜ਼ੋਨ ਤੇ ਆਪਾਂ ਵੇਚ ਸਕਦੇ ਹਾਂ।
ਹੂੰ ਬਣਾ ਲਓ, ਹੁਣ ਤਾਂ ਨਾਲੇ ਬਣੀ ਜਾਂਦੀਆਂ ਬਈ ਇਹਨਾਂ ਦੀ।
ਹੁਣ ਤਾਂ ਬਣੀ ਜਾਂਦੀਆਂ, ਆਪਾਂ ਪਾਈਆ ਕਣਕ ਵੀ ਵੇਚ ਸਕਦੇ ਹਾਂ ਐਮਾਜ਼ੋਨ ਤੇ।
ਐਮਾਜ਼ੋਨ ਦੀ ਕੀ ਲੋੜ ਆ, ਆਪਦੀ ਸਾਈਡ ਬਣਾ ਲਓ।
ਤੇ ਹਾਂ, ਆਪਦੀ ਸਾਈਡ ਬਣਾਓ, ਕੁਆਲਿਟੀ ਬਣਾਓ ਬਈ ਕਣਕ ਦੀ ਤੇ ਵਧੀਆ ਬਣਾਓ।
ਹਾਂ ਕੁਆਲਿਟੀ
ਤੇ ਆਪਣੇ ਕੋਲ ਤਾਂ ਹਾਂ ਆਪ ਜਿਹੜੇ ਬਈ ਹੁਣ ਕਾਰਪੋਰੇਟ ਘਰਾਣੇ ਆ, ਉਹ ਤਾਂ ਆਪਣੀ ਕਰ ਹੀ ਨਹੀਂ ਸਕਦੇ।
ਹੂੰ ਹੂੰ ਕਰੀ ਜਾਂਦੇ ਆ, ਕਰੀ ਨਹੀਂ ਨਹੀਂ ਕਰਨਾ, ਬਸ ਸ਼ਰਮ ਹੈ ਹਨਾ, ਆਪ ਵਿੱਚ ਸ਼ਰਮ ਹੈ।
ਨਹੀਂ ਨਹੀਂ, ਆਪਣਾ ਮੁਕਾਬਲਾ ਕਰ ਹੀ ਨਹੀਂ ਸਕਦੇ, ਆਪਾਂ ਆਪ ਗੱਟੇ ਭਰ ਕੇ ਵੇਚਣੇ। ਹਾਂ, ਉਹ ਗੱਲ ਆ ਬਈ।
ਲੈ ਵੀ ਇਹ ਗੁਰਵਿੰਦਰ ਜਗਦਾ ਆਪ ਤੱਕੜੀ ਵੱਟੇ ਨੂੰ ਕੋਈ ਸ਼ਰਮ ਨਹੀਂ, ਕਹਿੰਦਾ ਮੈਨੂੰ ਕੋਈ ਸ਼ਰਮ ਨਹੀਂ ਬਾਈ। ਤੇ ਜਿਹੜਾ ਸ਼ਰਮ ਕਰ ਗਿਆ ਉਹ ਕਹਿੰਦੇ ਉਹਦੇ ਕਰਮ ਫੁੱਟ ਗਏ ਹਨਾ, ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ।
ਹਾਂ, ਸਹੀ ਗੱਲ,
ਤੇ ਪੰਜਾਬ 'ਚ ਰਹਿ ਕੇ ਬਈ ਆਪਦਾ ਕਰ ਲੋ ਕੰਮ। ਤੇ ਮੈਨੂੰ ਗਾਲਾਂ ਜਿਹਨੇ ਕੱਢਣੀਆਂ ਉਹਨਾਂ ਤਾਂ ਕੱਢ ਹੀ ਦੇਣੀਆਂ ਹਨਾ, ਵੀ ਐਵੇਂ ਭਕਾਈ ਮਾਰੀ ਜਾਂਦਾ ਐਨਕਾਂ ਲਾ ਕੇ।
ਉਹਦਾ ਕੱਢੇ ਨੇ।
ਪਰ ਬਾਈ ਆਪਾਂ ਤੁਹਾਨੂੰ ਦੱਸਿਆ ਵੀ ਗੋਭੀ ਵੀ ਲਾ ਸਕਦੇ ਆ, ਕੱਦੂ ਵੀ ਲਾ ਸਕਦੇ ਆ, ਮਿਰਚਾਂ ਵੀ ਲਾ ਸਕਦੇ ਆ, ਕਰ ਸਕਦੇ ਆ। ਤੇ ਜਿਹਦਾ ਜਿਵੇਂ ਸੂਤ ਆਉਂਦਾ ਬਈ ਉਹ ਚੱਲੀ ਜਾਂਦਾ, ਪਰ ਚੰਗੀਆਂ ਵੀਡੀਓ ਪਾਉਂਦੇ ਆ, ਮਾੜੀ ਤਾਂ ਆਉਣੀ ਨਹੀਂ। ਤੇ ਕਰ ਦਿਓ ਸ਼ੇਅਰ ਬਾਈ। ਗੋਭੀ ਜਾਣਕਾਰੀ ਲੈਣੀ ਹੈ ਗੁਰਵਿੰਦਰ ਨਾਲ ਤੁਸੀਂ ਸੰਪਰਕ ਕਰ ਸਕਦੇ ਆ, ਆਪਣੀ ਖੇਤੀ ਨਾਂ ਤੇ ਚੈਨਲ ਆ ਬਾਈ ਦਾ, ਪਿੰਡ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ। ਧੰਨਵਾਦ।